ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਜਿਹੜੇ ਸੂਟ ਨੇ, ਜਿਨ੍ਹਾਂ ਦੇ ਸੂਟਾਂ ਨੂੰ ਮੈਂ ਇੱਥੇ ਅੱਜ ਐਡ ਕੀਤਾ, ਡਿਟੇਲ ਕੋਸ਼ਿਸ਼ ਕਰਾਂਗੀ ਸਭ ਦੀ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਫਸਟ ਕਲੈਕਸ਼ਨਾਂ ਜਿਹੜੀਆਂ ਨੇ, ਪਿਓਰ ਬਨਾਰਸੀ ਬਰੋਕੇਟ ਦੇ ਵਿੱਚ 2.5 ਮੀਟਰ ਦਾ ਵੇਵਿੰਗ ਵਰਕ ਵਾਲਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਜਿਹੜਾ ਨਾਲ ਆਏਗਾ ਪਿਓਰ ਸਿਲਕ ਦਾ ਆਏਗਾ, 2.5 ਮੀਟਰ ਦਾ ਪਲੇਨ ਫੈਬਰਿਕ ਦੇ ਨਾਲ। ਦੁਪੱਟਾ ਜਿਹੜਾ ਆਏਗਾ ਵਿਸਕੋਸ ਬੈਂਬਰ ਜਾਰਜਟ ਦੇ ਨਾਲ ਆਏਗਾ, ਬੈਟਸਨ ਬ੍ਰਾਂਡਡ ਆਏਗਾ। ਰੇਟ ਜਿਹੜਾ ਹੈ ਉਹ ਇਹਦਾ 1000 ਰੁਪਏ ਆ। ਵਿਆਹਾਂ ਸ਼ਾਦੀਆਂ ਤੇ ਪਾਉਣ ਲਈ ਸੂਟ ਬਹੁਤ ਸੋਹਣਾ ਹੈ। ਰੰਗ ਬਹੁਤ ਜ਼ਿਆਦਾ ਹੈਗੇ ਨੇ ਤੇ ਸਾਰੇ ਰੰਗ ਮੈਂ ਇੱਥੇ ਐਡ ਕਰ ਦਿੱਤੇ ਨੇ। ਐਸੇ ਹੀ ਫਿਰੋਜ਼ੀ ਕਲਰ ਦੇ ਵਿੱਚ ਹੀ ਤੁਹਾਨੂੰ ਜਿਹੜੇ ਡਿਜ਼ਾਈਨ ਨੇ ਅਲੱਗ-ਅਲੱਗ ਮਿਲ ਜਾਣਗੇ। ਰੰਗ ਤੁਹਾਨੂੰ ਲੱਗਣਗੇ ਵੇਖਣ ਨੂੰ ਕਿ ਸੇਮ ਨੇ, ਰੰਗ ਸੇਮ ਹੈ, ਬਟ ਜਿਹੜੇ ਡਿਜ਼ਾਈਨਿੰਗ ਵਿੱਚ ਕਰ ਦਿੱਤੀ ਗਈ ਹੈ ਉਹ ਅਲੱਗ-ਅਲੱਗ ਹੈ। ਸੂਟ ਬੜੇ ਸੋਹਣੇ ਨੇ, ਪਰਸਨਲੀ ਮੈਨੂੰ ਵੀ ਬਹੁਤ ਪਸੰਦ ਆਏ ਨੇ ਤੇ ਫੈਬਰਿਕ ਜਿਹੜਾ ਬੈਸਟ ਕੁਆਲਿਟੀ ਦਾ। ਇਹ ਸੂਟਾਂ ਦੀ ਤੇ ਜਿਹੜੀ ਹੈ ਕਿ ਸਾਰੀਆਂ ਭੈਣਾਂ ਨੂੰ ਹਮੇਸ਼ਾ ਉਡੀਕ ਰਹਿੰਦੀ ਹੈ, ਕਿਉਂਕਿ ਇੰਨੇ ਘੱਟ ਰੇਟ ਦੇ ਵਿੱਚ ਇੰਨੇ ਸੋਹਣਾ ਸੂਟ ਕਿਤੇ ਨਹੀਂ ਮਿਲਦਾ। ਸ਼ਰਟ ਜਿਹੜੀ ਔਰਗੈਂਜ਼ਾ ਦੀ 2.5 ਮੀਟਰ ਦੀ ਆਏਗੀ, ਦੁਪੱਟਾ ਜਿਹੜਾ ਹੈ ਉਹ ਵੀ ਔਰਗੈਂਜ਼ਾ ਦਾ 2.5 ਮੀਟਰ ਦਾ ਆਏਗਾ। ਬਾਟਮ ਜਿਹੜਾ ਹੈ ਉਹ ਜਾਰਜਟ ਦਾ ਆਏਗਾ 2.5 ਮੀਟਰ ਦਾ ਪਲੇਨ ਤੇ ਰੇਟ ਜਿਵੇਂ ਕਿ ਤੁਹਾਨੂੰ ਪਤਾ ਸਿਰਫ ਤੇ ਸਿਰਫ 400 ਰੁਪਏ। ਸ਼ਿਪਿੰਗ ਚਾਰਜਿਸ ਫ੍ਰੀ ਹੈ, ਕੋਈ ਐਕਸਟਰਾ ਚਾਰਜਿਸ ਨਹੀਂ ਲੱਗਣਗੇ। ਜਿਹੜੇ ਸੂਟ ਨੇ ਆਲ ਓਵਰ ਇੰਡੀਆ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਣਗੇ। ਸ਼ਿਪਿੰਗ ਜਿਹੜੀ ਹੈ ਇਹਨਾਂ ਸੂਟਾਂ ਤੇ ਵੀ ਫ੍ਰੀ ਹੈ, ਜਿਹੜੀ ਪਹਿਲਾਂ ਸੂਟ ਆਏ ਨੇ ਬਰੋਕੇਟ ਵਾਲੇ ਉਹਨਾਂ ਤੇ ਵੀ ਫ੍ਰੀ ਹੈ। ਰੇਟ ਹੈ ਜੀ ਇਹਨਾਂ ਦਾ ਸਿਰਫ ਤੇ ਸਿਰਫ 400 ਰੁਪਏ। ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਉਹਦੇ ਲਈ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਇਹਨਾਂ ਵਿੱਚ ਕੁਝ ਨਵੇਂ ਰੰਗ ਅਪਡੇਟ ਹੋਏ ਨੇ। ਰੇਟ ਇਹਨਾਂ ਦਾ ਵੀ 400 ਹੀ ਹੈ ਜਿਹੜੇ ਹੁਣ ਇਸ ਵੇਲੇ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ। ਇਹ ਰੰਗ ਕੁਝ ਨਵੇਂ ਆਏ ਨੇ, ਫੈਬਰਿਕ ਸੇਮ ਹੈ, ਰੇਟ ਵੀ ਸੇਮ ਹੈ, ਸਿਰਫ ਤੇ ਸਿਰਫ 400 ਰੁਪਏ। ਚਿਨੌਨ ਦਾ ਜੀ ਆ ਗਿਆ ਸੂਟ। ਚਿਨੌਨ ਵੀ ਕਾਫੀ ਟ੍ਰੈਂਡ ਕਰ ਰਿਹਾ। ਚਿਨੌਨ ਦਾ 2.5 ਮੀਟਰ ਦਾ ਡਿਜੀਟਲ ਪ੍ਰਿੰਟ ਵਾਲਾ ਆਲ ਓਵਰ ਫੋਇਲ ਹੋਇਆ ਸ਼ਰਟ ਦਾ ਫੈਬਰਿਕ ਹੈ। ਦੁਪੱਟਾ 2.5 ਮੀਟਰ ਦਾ ਮਸਲੀਨ ਕਾਟਨ ਦਾ ਆਏਗਾ ਤੇ ਚਾਰੋਂ ਸਾਈਡਾਂ ਤੇ ਲੈਸ ਲੱਗੀ ਹੈ। ਬਾਟਮ ਜਿਹੜਾ ਆਏਗਾ ਪਲੇਨ ਆਏਗਾ ਕਾਟਨ ਦਾ। ਰੇਟ ਇਹਦਾ 620 ਰੁਪਏ ਆ। ਸ਼ਿਪਿੰਗ ਚਾਰਜਸ ਇਹਦੇ ਵੀ ਫ੍ਰੀ ਹੈ। ਬਾਟਮ ਪਲੇਨ ਆਏਗਾ, ਸ਼ਰਟ ਜਿਹੜੀ ਹੈ ਉਹ ਚਿਨੌਨ ਦੀ ਆਲ ਓਵਰ ਪ੍ਰਿੰਟਡ ਆਏਗੀ ਫੋਇਲ ਪ੍ਰਿੰਟ ਦੇ ਨਾਲ। ਦੁਪੱਟਾ ਜਿਹੜਾ ਹੈ ਉਹ ਬਾਕੀ ਸਾਰਾ ਪਲੇਨ ਹੈ, ਸਾਈਡਾਂ ਤੇ ਵਾਈਟ ਕਲਰ ਦੀ ਜਿਹੜੀ ਲੈਸ ਲੱਗੀ ਮਿਲੇਗੀ ਤੇ ਰੰਗ ਇਹਦੇ ਵਿੱਚ ਜਿਹੜੇ ਆ 15 ਤੋਂ 20 ਹੈਗੇ ਨੇ। ਇਹ ਕੁਝ ਬਰੋਕੇਟ ਦੀਆਂ ਆਪਸ਼ਨਾਂ ਰਹਿ ਗਈਆਂ ਸੀ ਤਾਂ ਇੱਥੇ ਐਡ ਕਰ ਦਿੱਤੀਆਂ ਨੇ ਤੇ ਇਹ ਸਾਰੀਆਂ ਜਿਹੜੀਆਂ ਆਪਸ਼ਨ ਨੇ ਬਰੋਕੇਟ ਦੀਆਂ, ਜਿੰਨੇ ਵੀ ਸੂਟ ਨੇ ਸਾਰੇ ਅਵੇਲੇਬਲ ਨੇ, same as it is, same as it is rate ਤੇ। ਕੋਈ ਵੀ ਕੁਐਰੀ ਹੈ ਤਾਂ ਨੰਬਰ 6239245750 ਤੇ ਜਾ ਕੇ ਮੈਸੇਜ ਕਰ ਦਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ।
Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।